ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਹੈਗੀ ਤਾਂ ਇਹ ਘਰ ਦੇ ਕਲੇਸ਼ਾਂ ਦੇ ਰਿਲੇਟਡ ਆ, ਪਰ ਮੈਨੂੰ ਭੇਜੀ ਇੱਕ ਮਾਂ ਨੇ ਆ। ਜਿਹੜੀ ਇਹ ਸਟੋਰੀ ਆ, ਇਹ ਇੱਕ ਮਾਂ ਨੇ ਭੇਜੀ ਆ। ਮਾਤਾ ਨੇ ਇਹ ਦੱਸਿਆ, ਕਹਿੰਦੇ ਵੀ ਘਰ 'ਚ ਬਹੁਤ ਕਲੇਸ਼ ਰਹਿੰਦਾ, ਬਹੁਤ ਕਲੇਸ਼ ਰਹਿੰਦਾ। ਕਹਿੰਦੇ ਵੀ ਮੈਂ ਆਪਣਾ ਮੁੰਡਾ ਨਿਆਣੀ ਜਿਹੀ ਉਮਰ 'ਚ ਵਿਆਹ ਲਿਆ, ਇੱਕੋ ਬੇਟਾ ਮੇਰੇ ਅਤੇ ਹੋਰ ਕੋਈ ਬੱਚਾ ਨਹੀਂ, ਅਤੇ ਸਾਡੇ ਘਰ 'ਚ ਮੇਰਾ ਬੇਟਾ ਸੀ ਅਤੇ ਨੂੰਹ ਰਾਣੀ ਹੈ, ਉਹਦੇ ਕੋਲ ਬੇਟਾ ਹੈ ਅਤੇ ਦੋਨੋਂ ਮੀਆਂ ਬੀਬੀ ਅਸੀਂ। ਦੇਖੋ ਜੀ, ਚੰਗੀਆਂ ਧੀਆਂ ਨੂੰਹਾਂ ਗੁੱਸਾ ਨਾ ਕਰਿਆ ਕਰੋ। ਆਪਾਂ ਕਰੋੜਾਂ ਦੀ ਆਬਾਦੀ 'ਚ ਰਹਿੰਦੇ ਹਾਂ, ਇੱਥੇ ਸੰਸਾਰ 'ਚ ਬਹੁਤ ਕੁਛ ਚੱਲਦਾ ਹੈ, ਚੰਗਿਆਈ ਵੀ ਚੱਲਦੀ ਹੈ ਅਤੇ ਬੁਰਿਆਈ ਵੀ ਚੱਲਦੀ ਹੈ। ਸਾਰੇ ਰਿਸ਼ਤੇ ਚੰਗੇ ਨਹੀਂ ਹੁੰਦੇ, ਸਾਰੇ ਰਿਸ਼ਤੇ ਮਾੜੇ ਨਹੀਂ ਹੁੰਦੇ, ਠੀਕ ਹੈ ਜੀ। ਕੋਈ ਵੀ ਗੱਲ ਆਪਣੇ ਤੇ ਨੂੰ ਲੈ ਕੇ ਨਾ ਜਾਇਆ ਕਰੋ, ਕਿਉਂਕਿ ਇਹ ਜਿਹੜੀਆਂ ਕਹਾਣੀਆਂ ਨੇ ਇਹ ਦੁਨੀਆਂਦਾਰੀ 'ਤੇ ਵਰਤਾਰਾ ਵਰਤਦਾ ਤਾਂ ਇਹ ਸਟੋਰੀਆਂ ਬਣਦੀਆਂ ਨੇ। ਹੁਣ ਜਿਹੜੀ ਗੱਲ ਉਸ ਮਾਤਾ ਨੇ ਦੱਸੀ, ਮਾਤਾ ਕਹਿੰਦੇ ਵੀ ਬੜਾ ਵਧੀਆ ਪਰਿਵਾਰ ਚੱਲਦਾ ਤਾ। ਕਹਿੰਦੇ ਪੁੱਤ ਅਗਲਾ ਕਹਿ ਦਿੰਦਾ ਹੈ ਬਈ ਹੁਣ ਕਹਿੰਦੇ ਮੈਂ ਤੁਹਾਨੂੰ ਸਟੋਰੀ ਭੇਜਣ ਲੱਗੀ ਹਾਂ, ਤੁਸੀਂ ਕਹੋਗੇ ਵੀ ਮਾਤਾ 'ਚ ਵੀ ਤਾਂ ਕੋਈ ਨਾ ਕੋਈ ਗਲਤੀ ਹੋਣੀ ਆ। ਕਹਿੰਦੇ ਦੇਖ ਪੁੱਤਰ, ਗਲਤੀਆਂ ਹੋ ਜਾਂਦੀਆਂ, ਮਾਵਾਂ ਤੋਂ ਵੀ ਗਲਤੀਆਂ ਹੋ ਜਾਂਦੀਆਂ, ਪਰ ਇੱਕ ਲੜਾਈ ਹੁੰਦੀ ਆ ਸਾਡੇ ਘਰ ਦੀ ਵੀ ਸਾਡੀ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਕਿਸੇ ਗੱਲ ਤੋਂ ਹੋ ਗਈ ਅਤੇ ਉਦੋਂ ਬਾਅਦ ਅਸੀਂ ਉਹ ਗੱਲ ਦਾ ਛੱਡਤਾ ਖਹਿੜਾ, ਠੀਕ ਹੈ। ਇੱਕ ਕਹਿੰਦੀ ਪੁੱਤਰ ਲੜਾਈ ਹੁੰਦੀ ਹੈ ਉਹ ਜਿਹੜੀ ਇੱਕ ਗੱਲ ਘਰ 'ਚ ਤੂੰ ਤੂੰ ਮੈਂ ਮੈਂ ਹੋ ਗਈ, ਉਹਦਾ ਅਸੀਂ ਛੇ ਛੇ ਮਹੀਨੇ ਸਾਲ ਸਾਲ ਪੈਂਡਾ ਹੀ ਨਹੀਂ ਛੱਡਣਾ। ਫਿਰ ਸਿਆਣੇ ਨੂੰ ਕਿਤੇ ਬੁਲਾਉਣੋਂ ਹਟ ਗਏ, ਕਦੇ ਬੁਲਾਉਣ ਲੱਗ ਗਏ, ਕਦੇ ਕੁਛ ਕਦੇ ਕੁਛ, ਜਾਣੀ ਘਰ 'ਚ ਸਿੰਗ ਮਿੱਟੀ ਚੱਕ ਕੇ ਰੱਖਣੀ ਆ। ਕਹਿੰਦੀ ਦੇਖੋ ਪੁੱਤਰ, ਲੜਾਈ ਮਾਵਾਂ ਧੀਆਂ ਦੀ ਵੀ ਹੁੰਦੀ ਹੈ, ਪਰ ਮੇਰੀ ਜਿਹੜੀ ਨੂੰਹ ਹੈ ਮੈਂ ਕੀ ਕਹਾਂ ਉਹਨੂੰ। ਕਹਿੰਦੀ ਵੀ ਜੇ ਮੈਂ ਕਿਸੇ ਨੂੰ ਦੱਸਦੀ ਵੀ ਹਾਂ, ਕਹਿੰਦੀ ਮੈਂ ਬਥੇਰਾ ਆਲੇ ਦੁਆਲੇ ਦੁੱਖ ਸੁੱਖ ਆਪਣਾ ਰੋਇਆ, ਜਦ ਮੇਰੀ ਘਰ 'ਚ ਕਿਸੇ ਨੇ ਨਾ ਸੁਣਵਾਈ ਕੀਤੀ। ਕਹਿੰਦੀ ਅਗਲੇ ਨੂੰ ਆਏਂ ਹੁੰਦਾ ਵੀ ਇਹਨਾਂ ਦੇ ਘਰ ਦੀ ਲੜਾਈ ਆ, ਅਸੀਂ ਕਾਹਨੂੰ ਵਿੱਚ ਬੋਲਣਾ, ਕੋਈ ਨਹੀਂ ਕਹਿੰਦੀ ਕਿਸੇ ਦਾ ਦੁੱਖ ਸੁਣਦਾ।
ਦੇਖੋ ਮਾਤਾ, ਇਹ ਤੁਹਾਡੀ ਗੱਲ ਬਿਲਕੁਲ ਸਹੀ ਆ, ਕੋਈ ਕਿਸੇ ਦਾ ਦੁੱਖ ਨਹੀਂ ਸੁਣਦਾ ਹੈਗਾ, ਕਿਉਂਕਿ ਸਾਨੂੰ ਅੰਦਰ ਦੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ। ਹੁਣ ਲਾ ਲਓ ਮੈਨੂੰ, ਮੇਰੇ ਕੋਲ ਕੋਈ ਸੱਸ ਖੜ੍ਹ ਗਈ, ਉਹਨੇ ਆਪਣਾ ਦੁੱਖ ਰੋ ਲਿਆ, ਮੈਨੂੰ ਉਹਦੀਆਂ ਗੱਲਾਂ ਸਹੀ ਲੱਗਣ ਲੱਗ ਜਾਣੀਆਂ। ਮੇਰੇ ਕੋਲ ਕਿਸੇ ਦੀ ਨੂੰਹ ਖੜ੍ਹ ਗਈ, ਉਹਨੇ ਆਪਣਾ ਦੁੱਖ ਰੋ ਲਿਆ, ਮੈਨੂੰ ਉਹ ਸਹੀ ਲੱਗਣ ਲੱਗ ਜਾਣੀਆਂ। ਘਰ 'ਚ ਹਰਦਮ ਅਟੈਚਮੈਂਟ ਜਿੱਥੇ ਰਹਿੰਦੀ ਹੈ ਸਾਡੀ, ਪਰਿਵਾਰ 'ਚ ਉੱਠਦਿਆਂ ਬਹਿੰਦੇ ਹਾਂ, ਉੱਥੇ ਕੀ ਚੱਲਦਾ ਤਾਣੇ ਬਾਣੇ 'ਚ, ਉਹ ਨਹੀਂ ਸਾਨੂੰ ਕਿਸੇ ਨੂੰ ਵੀ ਪਤਾ ਹੁੰਦਾ। ਉਹ ਘਰ ਦੇ ਜੀਆਂ ਨੂੰ ਹੀ ਪਤਾ ਹੁੰਦਾ ਜਿਹੜੇ ਇੱਕ ਅੜਵੈੜੇ ਇਨਸਾਨ ਨਾਲ ਕੱਟਦੇ ਹੁੰਦੇ ਆ। ਉਹ ਬਾਹਰਲਿਆਂ ਨੂੰ ਨਹੀਂ ਪਤਾ ਹੁੰਦਾ। ਰਿਸ਼ਤੇਦਾਰ ਕੋਈ ਆਊਗਾ, ਹੱਦ ਹੈ ਦੋ ਚਾਰ ਘੰਟੇ ਲਈ ਆਜੂ ਜਾਂ ਰਾਤ ਖੰਡ ਲਾ ਜੂ। ਉਹਦੇ ਵਿੱਚ ਅਸੀਂ ਕਹਿੰਦੇ ਆ ਆਪਣੀ ਲੜਾਈ ਨੂੰ ਕਿਤੇ ਨਾ ਕਿਤੇ ਦੱਬ ਵੀ ਲੈਂਦੇ ਹਾਂ, ਜਾਂ ਅਸੀਂ ਗੱਲ ਕਿਸੇ ਕੋਲ ਜੇ ਕਰਦੇ ਵੀ ਹਾਂ, ਰਿਸ਼ਤੇਦਾਰ ਸਾਡਾ ਕੋਈ ਹੱਲ ਨਹੀਂ ਕੱਢਦਾ। ਹੱਲ ਕੱਢੇ ਤਾਂ ਜੇ ਉਹ ਲੜਾਈ ਦੇਖੇ ਐਟ ਏ ਟਾਈਮ, ਫਿਰ ਅਗਲਾ ਹੱਲ ਕੱਢਦਾ, ਫਿਰ ਸਾਨੂੰ ਪਤਾ ਲੱਗਦਾ ਕਿਹੜਾ ਗਲਤ ਹੈ, ਕਿਹੜਾ ਸਹੀ ਹੈ। ਠੀਕ ਹੈ ਜੀ। ਇਹ ਅੰਦਰ ਦੀਆਂ ਲੜਾਈਆਂ ਦਾ ਕਿਸੇ ਦੇ ਘਰ ਦਾ ਸਾਨੂੰ ਕਲੀਅਰ ਕੱਟ ਨਹੀਂ ਪਤਾ ਹੁੰਦਾ। ਮਾਤਾ ਨੇ ਗੱਲ ਦੱਸੀ, ਕਹਿੰਦੀ ਵੀ ਪੁੱਤ ਨੂੰਹ ਨੇ ਬੜੀ ਅੱਤ ਚੱਕੀ, ਬੜੀ ਉਹਨੂੰ ਝੂਠ ਬੋਲਣ ਦੀ ਆਦਤ ਹੈ। ਜੇ ਮੈਂ ਇੱਕ ਗੱਲ ਕਹਿਤੀ ਕਿਤੇ, ਦੇਖੋ ਘਰ 'ਚ ਜਿਹੜੀਆਂ ਸੱਸਾਂ ਹੁੰਦੀਆਂ, ਇਹ ਨਹੀਂ ਹੈਗਾ ਵੀ ਜੇ ਉਹ ਸੱਸਾਂ ਬਣ ਗਈਆਂ ਉਹ ਮੂੰਹ ਨੂੰ ਸਿਉਂ ਲੈਣ ਆਪਣੇ ਨੂੰ, ਆਪਣੀ ਬੂਰਤੀ ਬੰਦ ਕਰ ਲੈਣ ਬਈ ਉਹਨਾਂ ਨੇ ਚੰਗੇ ਮਾੜੇ ਨੂੰ ਧੀ ਪੁੱਤ ਨੂੰ ਟੋਕਣਾ ਨਹੀਂ, ਇਹ ਨਹੀਂ ਹੋ ਸਕਦਾ। ਠੀਕ ਹੈ, ਧੀਆਂ ਪੁੱਤਾਂ ਨੂੰ ਮਾਂ-ਬਾਪ ਟੋਕਦੇ ਰੋਕਦੇ ਰਹਿੰਦੇ ਨੇ, ਇਹ ਜਾਇਜ਼ ਜਿਹੀ ਗੱਲ ਹੈ। ਠੀਕ ਹੈ ਜੀ। ਜੇ ਹੁਣ ਅਸੀਂ ਇੰਨੀਆਂ ਇੰਨੀਆਂ ਗੱਲਾਂ ਦਾ ਆਪਣੇ ਆਪਣੀ ਸੱਸ 'ਤੇ ਛੋਟੀ ਛੋਟੀ ਗੱਲ ਦਾ ਗਿਲਾ ਸ਼ਿਕਵਾ ਕਰਨ ਲੱਗੀਏ, ਜਾਂ ਅਸੀਂ ਉਸ ਗੱਲ ਨੂੰ ਫੜ ਕੇ ਬਹਿ ਜਾਈਏ ਵੀ ਮੈਨੂੰ ਐਂ ਕਹਿ ਕਾਹਤੇ ਦਿੱਤਾ, ਠੀਕ ਹੈ, ਉਹ ਗੱਲ ਨੂੰ ਫਿਰ ਅਸੀਂ ਵਧਾ ਚੜ੍ਹਾ ਕੇ ਮਸਾਲਾ ਲਾ ਕੇ ਮੁੰਡੇ ਕੋਲ ਪੇਸ਼ ਕਰੀਏ, ਮੁੰਡਾ ਫਿਰ ਆ ਕੇ ਮਾਂ ਦੀ ਕੁੱਤੇ ਖਾਣੀ ਕਰੇ, ਫਿਰ ਬਹੂ ਨੂੰ ਹੋਰ ਸਹਿਤੀ ਹੋ ਜਾਂਦੀ ਆ। ਇਹ ਜਿਹੜੀਆਂ ਗੱਲਾਂ ਨਾ ਉਹਨਾਂ ਘਰਾਂ 'ਚ ਵੱਧ ਹੁੰਦੀਆਂ ਨੇ ਜਿੱਥੇ ਗੱਲਾਂ ਨੂੰ ਮਸਾਲੇ ਲੱਗਦੇ ਆ ਅਤੇ ਕੰਨਾਂ ਦੇ ਕੱਚੇ ਇਨਸਾਨ ਰਹਿੰਦੇ ਨੇ ਘਰਾਂ 'ਚ। ਠੀਕ ਹੈ ਜੀ। ਜਿਹੜੇ ਘਰਾਂ 'ਚ ਇੱਕ ਆਦਮੀਆਂ 'ਚ ਜੁਰਤ ਹੈ, ਰੋਹਬ ਹੈ ਆਦਮੀਆਂ ਦਾ, ਘਰ ਦੀਆਂ ਜਨਾਨੀਆਂ 'ਚ ਮਾਂ ਤੋਂ ਲੈ ਕੇ ਜਨਾਨੀ ਤੱਕ, ਆਪ ਦੀ ਤੱਕ, ਮਾਂ ਵਾਲੀ ਮਾਂ ਨੂੰ ਕਹਿ ਦਿਓ, ਜਨਾਨੀ ਦੀ ਜਨਾਨੀ ਨੂੰ ਕਹਿ ਦਿਓ, ਜਿਹੜੇ ਆਦਮੀਆਂ 'ਚ ਰੋਹਬ ਹੈ ਉਹਨਾਂ ਘਰਾਂ 'ਚ ਤਾਂ ਗੱਲਾਂ ਵੱਧਦੀਆਂ ਹੀ ਨਹੀਂ, ਅਗਲੀਆਂ ਡਰਦੀਆਂ ਰਹਿੰਦੀਆਂ। ਮਾਂ ਵੀ ਪੁੱਤ ਤੋਂ ਡਰਦੀ ਰਹਿੰਦੀ ਹੈ, ਆਪਣੇ ਆਦਮੀ ਤੋਂ ਵੀ ਡਰਦੀ ਰਹਿੰਦੀ ਹੈ, ਅਤੇ ਜਿਹੜੀ ਬਹੂ ਹੁੰਦੀ ਹੈ ਉਹ ਵੀ ਆਪਣੇ ਆਦਮੀ ਤੋਂ ਡਰਦੀ ਰਹਿੰਦੀ ਹੈ, ਸਹੁਰੇ ਤੋਂ ਵੀ ਡਰਦੀ ਰਹਿੰਦੀ ਹੈ। ਜਿਹੜੇ ਆਦਮੀਆਂ 'ਚ ਘਰਾਂ 'ਚ ਜੁਰਤ ਨਹੀਂ ਹੈਗੀ, ਉੱਥੇ ਫਿਰ ਜਨਾਨੀਆਂ ਦੇ ਦਿਮਾਗ ਆਜ਼ਾਦ ਹੋ ਜਾਂਦੇ ਆ ਵੀ ਸਾਨੂੰ ਕਿਹੜਾ ਕੁਛ ਕਹਿ ਦੂ। ਅਗਲੀਆਂ ਨੂੰ ਪਤਾ ਹੁੰਦਾ ਵੀ ਮੇਰੇ ਵਾਲੇ ਨੇ ਤਾਂ ਜਿਵੇਂ ਤੀਲੀ ਲਾਤੀ ਉਵੇਂ ਹੀ ਮੇਰੇ ਮਗਰ ਲੱਗ ਜਾਣਾ, ਫਿਰ ਉਹ ਸਹਿ 'ਤੇ ਅਗਲੀਆਂ ਮੂੰਹ ਆਇਆ ਬੋਲਦੀਆਂ। ਕਹਿੰਦੀ ਮੈਂ ਬਹੁਤ ਘਰ 'ਚ ਕਲੇਸ਼ ਚੱਲਿਆ, ਮੈਨੂੰ ਨਹੀਂ ਪਤਾ ਕਹਿੰਦੀ ਕਿੱਧਰੋਂ ਦਲਿੱਦਰ ਗਿਰ ਗਿਆ ਮੇਰੇ ਘਰ 'ਤੇ। ਕਹਿੰਦੀ ਫਿਰ ਮੈਂ ਅਖੀਰ ਨੂੰ ਚੁੱਪ ਕਰ ਗਈ, ਪਰ ਕਹਿੰਦੀ ਮੈਨੂੰ ਇਹ ਨਹੀਂ ਥਾ ਪਤਾ ਪੁੱਤਰ ਬਈ ਮੇਰੇ ਸਾਹਮਣੇ ਐਡਾ ਪਹਾੜ ਖੜ੍ਹਾ ਹੈ, ਐਡਾ ਪਹਾੜ ਖੜ੍ਹਾ ਹੈ। ਕਹਿੰਦੀ ਵੀ ਇਹੋ ਜਿਹੀ ਮਾੜੀ ਘੜੀ ਆਈ ਮੇਰੇ ਘਰ 'ਤੇ। ਕਹਿੰਦੀ ਐਕਸੀਡੈਂਟ ਕਾਰਨ ਮੇਰੇ ਪੁੱਤ ਦੀ ਡੈਥ ਹੋ ਗਈ।
ਕਹਿੰਦੀ ਪੁੱਤ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਕਹਿੰਦੀ ਮੈਂ ਇਹ ਕਹਿੰਦੀ ਹਾਂ ਪਰਮਾਤਮਾ ਨੂੰ ਵੀ ਪਰਮਾਤਮਾ ਜਿਹੜੇ ਜਿਹੜੇ ਰਾਹ ਤੂੰ ਮੇਰੇ ਪੁੱਤ ਨੂੰ ਲੈ ਗਿਆ, ਤੂੰ ਉਹੀ ਰਾਹ ਮੈਨੂੰ ਲੈ ਜਾ, ਠੀਕ ਆ। ਕਹਿੰਦੀ ਉਹ ਆਪਣੀ ਜ਼ਿੰਦਗੀ ਭੋਗਦਾ, ਪਰਮਾਤਮਾ ਮੈਨੂੰ ਲੈ ਜਾਂਦਾ, ਇਹਦੇ ਪਿਓ ਨੂੰ ਲੈ ਜਾਂਦਾ, ਪਰ ਪੁੱਤ ਨੂੰ ਨਾ ਲੈ ਜਾਂਦਾ। ਜੇ ਤੂੰ ਪੁੱਤ ਨੂੰ ਲੈ ਗਿਆ, ਤੂੰ ਹੁਣ ਸਾਨੂੰ ਵੀ ਲੈ ਜਾ, ਸਾਡੇ ਬਿਨਾਂ ਵੀ ਗੁਜ਼ਾਰਾ ਹੋ ਜਾਣਾ ਘਰ 'ਚ। ਕਹਿੰਦੀ ਪੁੱਤ ਤੈਂ ਤਾਂ ਮੰਨਣਾ ਝੂਠ, ਜਿਹੜੀ ਮੈਂ ਪੁੱਤ ਦੇ ਹੁੰਦੀ ਸੰਤਾਪ ਹੰਢਾਇਆ ਉਹ ਤਾਂ ਵੱਖਰਾ ਹੈ। ਮੈਂ ਕਦੇ ਨੂੰ ਆਪਣੇ ਤੇ ਹਰਖ ਕਰਦੀ ਤੀ, ਕਦੇ ਆਪਣੇ ਨੂੰ ਕੁਛ ਕਹਿੰਦੀ ਤੀ, ਕਦੇ ਕਹਿੰਦੀ ਉਹਦੇ ਤੇ ਮੈਂ ਜ਼ੋਰ ਸਮਝਦੀ ਤੀ ਆਪਣਾ ਵੀ ਹੈਗਾ ਮੇਰਾ, ਭਾਵੇਂ ਉਹ ਮੇਰੀ ਮੰਨਦਾ ਵੀ ਨਹੀਂ ਥਾ, ਪਰ ਕਹਿੰਦੀ ਮੈਂ ਉਹਦੇ ਆਸਰੇ ਬੈਠੀ ਤੀ, ਅਸੀਂ ਦੋਹੇ ਜੀ ਉਹਦੇ ਕੰਨੀ ਦੇਖਦੇ ਤੇ। ਕਹਿੰਦੀ ਹੁਣ ਪੁੱਤ ਲੰਘ ਗਿਆ, ਛੱਡ ਗਿਆ ਸਾਨੂੰ। ਕਹਿੰਦੀ ਹੁਣ ਸਾਡਾ ਇਸ ਘਰ 'ਚ ਵਜੂਦ ਜਮਾਂ ਹੀ ਖਤਮ ਹੋ ਗਿਆ, ਸਾਡਾ ਕਿਸੇ ਤੇ ਜ਼ੋਰ ਨਹੀਂ ਰਿਹਾ, ਅਸੀਂ ਕਿਸੇ ਤੇ ਹੱਕ ਨਹੀਂ ਜਮਾ ਸਕਦੇ। ਕਹਿੰਦੀ ਪੁੱਤ ਤੁਸੀਂ ਤਾਂ ਮੰਨਣਾ ਝੂਠ, ਉਦੋਂ ਵੀ ਵੱਧ ਭੁਚਾਲ ਆ ਗਿਆ। ਕਹਿੰਦੀ ਮੈਨੂੰ ਉੱਠਦੀ ਨੂੰ ਵੀ ਬਹਿੰਦੀ ਨੂੰ ਵੀ ਕਹਿੰਦੀ ਐ ਵੀ ਤੇਰੇ ਕਲੇਸ਼ ਨੇ ਖਾ ਲਿਆ ਮੇਰਾ ਆਦਮੀ। ਨੂੰਹ ਕਹਿੰਦੀ ਸੱਸ ਨੂੰ ਵੀ ਤੇਰੇ ਕਲੇਸ਼ ਨੇ ਖਾਧਾ ਮੇਰਾ ਆਦਮੀ, ਮੇਰਾ ਆਦਮੀ। ਭਾਈ ਮੇਰਾ ਆਦਮੀ ਕਹਿਣ ਤੋਂ ਪਹਿਲਾਂ ਇਹ ਸੋਚ ਲਿਆ ਕਰੋ ਵੀ ਉਹ ਪਹਿਲਾਂ ਪੁੱਤ ਹੈ, ਤੁਹਾਡਾ ਆਦਮੀ ਬਾਅਦ ਚੋਂ ਬਣਿਆ। ਮਾਂ ਨੇ ਨੌ ਮਹੀਨੇ ਢਿੱਡ 'ਚ ਰੱਖਿਆ, ਗਿੱਲੇ ਸੁੱਕੇ ਕੀਤਾ, ਪੜ੍ਹਾਇਆ ਲਿਖਾਇਆ, ਜਵਾਨ ਕੀਤਾ, ਉਹਦੀ ਪਰਵਰਿਸ਼ ਕੀਤੀ, ਸਾਰੇ ਪੱਖੋਂ ਬੱਚੇ ਨੂੰ ਸਾਂਭ ਕੇ ਰੱਖਿਆ, ਫਿਰ ਵੱਡਾ ਹੋਇਆ, ਉਹ ਫੇਰ ਤੁਹਾਡੇ ਥਾਈਂ ਪਹੁੰਚਿਆ, ਫੇਰ ਤੁਹਾਡਾ ਆਦਮੀ ਬਣਿਆ। ਐਡਾ ਪੈਂਡਾ ਤੈਅ ਕਰਕੇ ਪੱਚੀ ਛੱਬੀ ਸਾਲ ਦਾ ਫੇਰ ਤੁਹਾਡਾ ਆਦਮੀ ਬਣਿਆ। ਇਹ ਨਹੀਂ ਤੁਸੀਂ ਹੱਕ ਨਾਲ ਕਹਿ ਸਕਦੀਆਂ ਮਾਂ ਦੇ ਕੋਲ ਖੜ੍ਹ ਕੇ ਮੇਰਾ ਆਦਮੀ ਤੇਰੇ ਕਲੇਸ਼ ਨੇ ਖਾ ਲਿਆ। ਭਾਈ ਉਹ ਗੁਆਂਢਣ ਨਹੀਂ ਹੈਗੀ, ਉਹਨੇ ਢਿੱਡੋਂ ਜੰਮਿਆ ਤਾ। ਕਲੇਸ਼ ਕਰੋ ਤੁਸੀਂ, ਅੱਤ ਚੱਕੋ ਤੁਸੀਂ, ਝੂਠੀਆਂ ਮੁੱਠੀਆਂ ਲਾਓ ਤੁਸੀਂ, ਮੁੰਡਿਆਂ ਨੂੰ ਸ਼ਿਕਾਰ ਬਣਾਓ ਤੁਸੀਂ, ਮਾਵਾਂ ਦੇ ਵਾਲ ਪਟਵਾਓ ਤੁਸੀਂ। ਜਦ ਘਰ 'ਚ ਕੋਈ ਊਚ ਨੀਚ ਹੋ ਗਈ, ਫੇਰ ਕੀਤੀ ਸੱਸ ਨੇ। ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਪਰ ਜਿਹੜੇ ਘਰਾਂ ਦੀ ਇਹ ਕਹਾਣੀ ਹੈ, ਮੈਂ ਫੇਰ ਕਹਿੰਦੀ ਹਾਂ ਗਲਤੀ ਸੱਸਾਂ ਤੋਂ ਵੀ ਹੋ ਜਾਂਦੀ ਹੈ, ਪਰ ਆਹ ਤਾਨੇ ਮਿਹਣੇ ਮਾਰਨੇ ਨਹੀਂ ਵੱਜਦੇ। ਆਹ ਜਿਹੜੇ ਤਾਨੇ ਮਿਹਣੇ ਆ ਨਾ, ਇਹ ਮਾਰਨੇ ਨਹੀਂ ਚਾਹੀਦੇ। ਤਾੜੀ ਘਰ 'ਚ ਜੇ ਕਲੇਸ਼ ਹੁੰਦਾ ਮੈਂ ਮੰਨਦੀ ਹਾਂ ਦੋਹਾਂ ਹੱਥਾਂ ਨਾਲ ਵੱਜਦੀ ਹੈ, ਪਰ ਨਹੀਂ, ਇੱਥੇ ਤਾਂ ਕਈ ਵਾਰ ਦੇਖਿਆ ਵੀ ਇੱਕ ਬੰਦਾ ਘਰ ਨੂੰ ਬਚਾਉਣ ਲਈ ਮੂੰਹ ਵੀ ਸਿਉਂ ਲੈਂਦਾ, ਪਰ ਫੇਰ ਦੂਆ ਸਿਰ 'ਤੇ ਖੜ੍ਹ ਖੜ੍ਹ ਕੇ ਚੀਕਦਾ ਵੀ ਆ ਜਾ, ਨਿਕਲ ਮੈਦਾਨ 'ਚ, ਮੈਂ ਖੜ੍ਹਾ। ਤਾੜੀ ਕਈ ਵਾਰ ਇੱਕ ਹੱਥ ਨਾਲ ਵੀ ਵੱਜੀ ਜਾਂਦੀ ਹੈ, ਫਿਰ ਅੰਤ ਦੀ ਤੰਤ ਨੂੰ ਸਾਹਮਣੇ ਵਾਲਾ ਬੋਲਦਾ ਹੈ।
ਜੋ ਹੋ ਗਿਆ ਹੋ ਗਿਆ, ਕਰਮਾਂ ਸਾਰੀ ਹੋ ਗਿਆ, ਕੋਈ ਕਿਸੇ ਦੇ ਕਲੇਸ਼ ਨੂੰ ਨਹੀਂ ਖਾਂਦਾ। ਜਿੰਨੇ ਕੁ ਅਸੀਂ ਸਵਾਸ ਲਿਖਾ ਕੇ ਲਿਆਏ ਹਾਂ, ਅਸੀਂ ਉਨੇ ਹੀ ਲੈਣੇ ਆ। ਤੁਹਾਡੇ ਕਲੇਸ਼ ਨੇ ਕਿਤੇ ਉਹਦੇ ਤੇ ਹੀ ਪੈਣਾ ਤੀ। ਹੋਰ ਵੀ ਤੁਸੀਂ ਚਾਰ ਜੀ ਘਰ ਤੇ, ਉਹਦੇ ਤੋਂ ਇਲਾਵਾ ਹੋਰ ਵੀ ਚਾਰ ਜੀ ਹੈਗੇ ਹੋ ਘਰ 'ਚ। ਇਹ ਕਲੇਸ਼ ਦੀ ਗੱਲ ਨਹੀਂ ਹੁੰਦੀ। ਪਰ ਮੈਂ ਇੱਕ ਗੱਲ ਹੋਰ ਵੀ ਕਹਿ ਦਾਂ, ਜਿਹੜਾ ਤੁਸੀਂ ਨਜਾਇਜ਼ ਕਲੇਸ਼ ਰੱਖਦੀਆਂ ਨਾ ਘਰ 'ਚ, ਭਾਵੇਂ ਉਹ ਸੱਸ ਰੱਖਦੀ ਹੈ, ਭਾਵੇਂ ਨੂੰਹ ਰੱਖਦੀ ਹੈ, ਭਾਵੇਂ ਕੋਈ ਵੀ ਰੱਖਦਾ, ਇਹ ਕਲੇਸ਼ ਹਮੇਸ਼ਾ ਆਦਮੀਆਂ ਨੂੰ ਹੀ ਨਿਘਾਰਦਾ ਹੈ। ਤਮੌੜਖਾਨੇ ਦਾ ਕੁਛ ਨਹੀਂ ਵਿਗੜਦਾ, ਠੀਕ ਹੈ। ਅੱਤ ਹੈ ਜਿਹੜੀ, ਅੱਤ ਤੇ ਖੁਦਾ ਦਾ ਬੈਰ ਹੈ, ਅੱਤ ਨਾ ਚੱਕੋ। ਸਾਡੇ ਘਰ ਪਰਿਵਾਰ 'ਚ ਤੁਹਾਨੂੰ ਤੁਹਾਡਾ ਪਿਓ ਪਹਿਲਾਂ ਦੇਖ ਕੇ ਆਪਣੀ ਹੈਸੀਅਤ ਦੇ ਹਿਸਾਬ ਨਾਲ ਤੁਹਾਨੂੰ ਸਾਰੇ ਪੱਖੋਂ ਦੇਖ ਕੇ ਫਿਰ ਤੁਹਾਨੂੰ ਲੜ ਫੜਾਉਂਦਾ ਹੈ, ਫਿਰ ਤੁਹਾਡਾ ਲੜ ਫੜਾਉਂਦਾ ਹੈ। ਅਸੀਂ ਫਿਰ ਉਸ ਘਰ 'ਚ ਜਦੋਂ ਬਗਾਨੇ ਘਰ ਅਸੀਂ ਧੀਆਂ ਭੈਣਾਂ ਚਲੇ ਗਈਆਂ, ਉੱਥੇ ਫਿਰ ਊਚ ਕਿਹਦੀ ਨੀਚ ਕਿਹਦੀ, ਗਰੀਬੀ ਕਿਹਦੀ ਅਮੀਰੀ ਕਿਹਦੀ, ਫਿਰ ਤਾਂ ਉਹ ਇਕਜੁੱਟ ਹੋ ਕੇ ਸਮੇਂ ਹੰਢਾ ਹੁੰਦੇ ਨੇ, ਠੀਕ ਹੈ। ਬਾਕੀ ਜੇ ਆਪਣੇ ਸੁਭਾਅ ਪੱਖੋਂ ਸਾਡੇ ਸੁਭਾਅ 'ਚ ਇਹ ਚੀਜ਼ ਹੈ ਬਈ ਅਸੀਂ ਕਲੇਸ਼ ਨੂੰ ਪਿੱਛਾ ਦੇਣਾ ਹੀ ਨਹੀਂ, ਅਸੀਂ ਕਲੇਸ਼ ਰੱਖਣਾ ਹੈ, ਅਸੀਂ ਘਰ 'ਚੋਂ ਤੂੰ ਤੂੰ ਮੈਂ ਮੈਂ ਮੁੱਕਣ ਨਹੀਂ ਦੇਣੀ, ਅਸੀਂ ਫੁੱਟੇ ਭਾਂਡੇ ਵਾਂਗੂ ਖੜਕਦੇ ਫਿਰੀ ਜਾਣਾ, ਅਸੀਂ ਸੱਸ ਨੂੰ ਨਹੀਂ ਟਿਕਣ ਦੇਣਾ, ਸੱਸ ਕਿਤੇ ਸੁੱਖ ਦਾ ਸਾਹ ਨਾ ਲੈ ਜਾਵੇ, ਫਿਰ ਇਹ ਕਲੇਸ਼ ਦਾ ਕੰਮ ਕਰੂਗਾ, ਠੀਕ ਹੈ। ਇੱਥੇ ਖਾਂਦਾ ਕੋਈ ਕਿਸੇ ਨੂੰ ਨਹੀਂ, ਨਾ ਤੈਂ ਖਾਧਾ, ਤੂੰ ਲੜ ਲੱਗੀ ਤੀ ਭਾਈ ਤੈਨੂੰ ਵੀ ਚਾਹੀਦਾ ਤਾ, ਨਾ ਮਾਂ ਨੇ ਖਾਧਾ, ਮਾਂ ਨੇ ਢਿੱਡੋਂ ਜੰਮਿਆ ਤਾ, ਉਹਨੂੰ ਵੀ ਚਾਹੀਦਾ ਤਾ। ਪਰ ਮੈਂ ਇਹ ਕਹਿੰਦੀ ਆ ਵੀ ਜਿੱਥੇ ਦੋ ਭਾਂਡਿਆਂ ਖੜਕਦੇ ਆ, ਸਭ ਦੇ ਖੜਕਦੇ ਆ, ਸਾਡੇ ਵੀ ਖੜਕਦੇ ਆ, ਪਰ ਕੋਈ ਲੜਾਈ ਦਾ ਸਿਰ ਮੂੰਹ ਹੋਵੇ, ਉਹੀ ਨਹੀਂ ਹਰਦਮ ਬਹਾਨੇ ਜੇ ਲਈ ਜਾਣੇ, ਹਰਦਮ ਮੌਕੇ ਜੇ ਸਾਂਭੀ ਜਾਣੇ, ਹਰਦਮ ਗੱਲਾਂ ਦੇ ਛਿਲਕ ਦੇੜੀ ਜਾਣੇ, ਐਵੇਂ ਨਹੀਂ ਛੋਟੀਆਂ ਛੋਟੀਆਂ ਗੱਲਾਂ ਨੂੰ ਬਹੁਤ ਬੜੀਆਂ ਬਣਾ ਲੈਣੀਆਂ। ਬਹੁਤ ਜਨਾਨੀਆਂ ਸੂਝਵਾਨ ਇੱਦਾਂ ਦੀਆਂ ਹੁੰਦੀਆਂ ਨੇ, ਘਰ ਦੀਆਂ ਗੱਲਾਂ ਆਦਮੀਆਂ ਤੱਕ ਵੀ ਨਹੀਂ ਪਹੁੰਚਦੀਆਂ, ਆਪਸ ਵਿੱਚ ਨਿਬੇੜ ਲੈਂਦੀਆਂ ਨੇ। ਇਹ ਸੂਝਵਾਨ ਔਰਤਾਂ ਦਾ ਕੰਮ ਹੈ, ਠੀਕ ਹੈ। ਜਿਹੜੀਆਂ ਘਰ 'ਚ ਕੁੱਤ ਕਲੇਸ਼ ਕਰਕੇ ਫਿਰ ਆਦਮੀ ਦੇ ਕੰਨ ਭਰਨੇ ਆ, ਇਹ ਬੇਅਕਲ ਔਰਤਾਂ ਦਾ ਕੰਮ ਹੈ। ਫਿਰ ਲੜਾਈਆਂ ਦੇ ਕਹਿੰਦੇ ਆ ਘਰ ਵੱਡੇ ਹੋ ਜਾਂਦੇ ਨੇ, ਲੜਾਈਆਂ ਵੱਧ ਜਾਂਦੀਆਂ ਨੇ, ਪਰਿਵਾਰਾਂ 'ਚ ਨਫ਼ਰਤ ਪੈਦਾ ਹੋ ਜਾਂਦੀ ਹੈ। ਇੱਕ ਤੁਹਾਨੂੰ ਮੈਂ ਹੋਰ ਦੱਸਦੀ ਹਾਂ ਜੋ ਮੈਂ ਜ਼ਿੰਦਗੀ 'ਚ ਦੇਖਿਆ ਹੈ।
ਅਸੀਂ ਜਿੰਨੀ ਲੜਾਈ ਨੂੰ ਹਵਾ ਦੇਵਾਂਗੇ ਨਾ, ਉਨੀ ਲੜਾਈ ਵਧੂਗੀ। ਅਸੀਂ ਕੋਈ ਵੀ ਗੱਲ ਹੈ, ਜੇ ਅਸੀਂ ਉਹ ਗੱਲ ਦਿਲ 'ਚ ਬਿਠਾ ਲਈ, ਨਫ਼ਰਤ, ਨੂੰਹ ਨੇ ਸੱਸ ਪ੍ਰਤੀ ਨਫ਼ਰਤ ਪੈਦਾ ਕਰ ਲਈ, ਨਫ਼ਰਤ ਪੈਦਾ ਕਰ ਲਈ, ਫਿਰ ਉਹ ਨਫ਼ਰਤ ਕਦੇ ਨਹੀਂ ਖਹਿੜਾ ਛੱਡਦੀ, ਉਹ ਨਫ਼ਰਤ ਵੱਧਦੀ ਹੋ ਜਾਂਦੀ ਹੈ। ਜੇ ਸੱਸ ਨੇ ਨੂੰਹ ਪ੍ਰਤੀ ਨਫ਼ਰਤ ਪੈਦਾ ਕਰ ਲਈ, ਫਿਰ ਉਹ ਵੀ ਨਫ਼ਰਤ ਨੇ ਵੱਧਦਾ ਹੀ ਜਾਣਾ। ਉਹ ਕਦੇ ਆਪਣੀ ਧੀ ਬਣਾ ਬਣਾ ਨਹੀਂ ਪਾਉਂਦੀ ਹੈਗੀ ਨੂੰਹ ਨੂੰ। ਨੂੰਹ ਹੈ ਜਿਹੜੀ, ਉਹ ਸੱਸ ਨੂੰ ਕਦੇ ਮਾਂ ਨਹੀਂ ਬਣਾ ਪਾਉਂਦੀ। ਪਿਆਰ ਜਦ ਵੱਧਦੇ ਨੇ, ਰਿਸ਼ਤੇ ਜਦ ਨੇੜੇ ਰਹਿੰਦੇ ਨੇ, ਜਦ ਦੋਹਾਂ ਪਾਸੇ ਦੀ ਖਿੱਚ ਪੈਂਦੀ ਹੈ। ਜੇ ਅਸੀਂ ਮਿੱਥ ਲਿਆ, ਕੌੜ ਮੈਸ ਵਾਂਗੂ ਇੱਕ ਦੂਏ ਨੂੰ ਅੱਖਾਂ ਕੱਢੀ ਜਾਣੀਆਂ, ਅਸੀਂ ਪਤਾ ਨਹੀਂ ਕਿਉਂ, ਮੈਂ ਤਾਂ ਨਾ ਕਈ ਵਾਰ ਸੋਚਦੀ ਹੁੰਦੀ ਆ, ਇੱਕ ਦੋ ਮੈਨੂੰ ਕਮੈਂਟ ਵੀ ਆ ਜਾਂਦੇ ਨੇ ਵੀ ਭੈਣੇ ਤੇਰੇ ਸੱਸ ਨਹੀਂ ਤੈਨੂੰ ਤਾਂ ਗੱਲਾਂ ਆਉਂਦੀਆਂ। ਦੇਖੋ, ਸੱਸ ਵਾਲੀ ਗੱਲ ਨਹੀਂ ਹੁੰਦੀ, ਬੰਦੇ ਦਾ ਆਪਣਾ ਆਪਣਾ ਸੁਭਾਅ ਹੁੰਦਾ। ਇਕੱਲੀ ਸੱਸ ਨਾਲੇ ਨਹੀਂ ਬੰਦਾ ਬਰਦਾਸ਼ਤਗੀ ਕਰਦਾ ਹੁੰਦਾ। ਪਤਾ ਨਹੀਂ ਜਿੰਨਾ ਕੁ ਤੁਸੀਂ ਮੈਨੂੰ ਕਹਿ ਦਿੰਦੇ ਹੋ, ਤੁਸੀਂ ਮੇਰੇ ਬਾਰੇ ਕੁਛ ਨਹੀਂ ਜਾਣਦੇ, ਮੈਂ ਜ਼ਿੰਦਗੀ 'ਚ ਕੀ ਕੀ ਬਰਦਾਸ਼ਤ ਕਰਕੇ ਅੰਦਰ ਰੱਖੀ ਬੈਠੀ ਹਾਂ। ਮੇਰੀ ਸਾਰੀ ਬਰਦਾਸ਼ਤਗੀ ਮੂਹਰੇ ਮੈਂ ਕਹਿੰਦੀ ਹਾਂ, ਜੇ ਮੇਰੀ ਸੱਸ ਹੁੰਦੀ, ਭਾਵੇਂ ਉਹ ਲੜਾਕੀ ਵੀ ਹੁੰਦੀ, ਫੇਰ ਵੀ ਮੈਨੂੰ ਇੰਨੀ ਬਰਦਾਸ਼ਤਗੀ ਕਰਨੀ ਨਹੀਂ ਇੱਥੇ ਪੈਣੀ ਜਿੰਨੀ ਮੈਂ ਬਰਦਾਸ਼ਤਗੀ ਕਰੀ ਬੈਠੀ ਹਾਂ। ਇਨਸਾਨ ਦੇ ਅੰਦਰ ਬਰਦਾਸ਼ਤਗੀ ਚਾਹੀਦੀ ਹੈ। ਕੋਈ ਨਾ ਸ਼ਬਦ ਸਾਡੀ ਜ਼ਬਾਨ 'ਤੇ ਚਾਹੀਦਾ ਵੀ ਚੱਲ ਕੋਈ ਨਾ, ਸਾਹਮਣੇ ਵਾਲਾ ਕਰਦਾ ਕਰੀ ਜਾਵੇ, ਚੱਲ ਕੋਈ ਨਾ। ਮੈਂ ਕੱਲ੍ਹ ਪਰਸੋਂ ਇੱਕ ਵਿਚਾਰ ਪੜ੍ਹਿਆ ਬਹੁਤ ਵਧੀਆ, ਕਹਿੰਦੇ ਜਿਨ੍ਹਾਂ ਘਰਾਂ 'ਚ ਗੱਲਾਂ ਟਾਲੀਆਂ ਜਾਂਦੀਆਂ ਨੇ, ਆਪਾਂ ਕਹਿ ਦਿੰਦੇ ਹਾਂ, ਲਾ ਲਓ ਮੈਨੂੰ ਘਰ 'ਚ ਕਿਸੇ ਨੇ ਕੁਛ ਕਹਿਤਾ, ਮੈਂ ਕਿਹਾ ਚੱਲ ਕੋਈ ਨਾ, ਇਹਨੂੰ ਕਹਿ ਦਿੰਦੇ ਹਾਂ ਗੱਲਾਂ ਟਾਲਣਾ। ਜਿਨ੍ਹਾਂ ਘਰਾਂ 'ਚ ਗੱਲਾਂ ਟਾਲੀਆਂ ਨਹੀਂ ਨਾ ਜਾਂਦੀਆਂ, ਉਹਨਾਂ ਘਰਾਂ 'ਚੋਂ ਕਲੇਸ਼ ਨਹੀਂ ਮੁੱਕਦੇ। ਉਹਨਾਂ ਘਰਾਂ 'ਚ ਕੰਧਾਂ ਹੋਣੀਆਂ ਆਮ ਜਿਹੀ ਗੱਲ ਹੈ। ਉਹਨਾਂ ਘਰਾਂ 'ਚ ਬਖੇੜੇ ਖੜ੍ਹੇ ਰਹਿਣੇ ਆਮ ਜਿਹੀ ਗੱਲ ਹੈ। ਉਹਨਾਂ ਘਰਾਂ ਦੀ ਸੁੱਖ ਸ਼ਾਂਤੀ ਹੈ ਜਿਹੜੀ, ਸੁੱਖ ਸ਼ਾਂਤੀ ਬਿਲਕੁਲ ਖਤਮ ਹੋ ਜਾਂਦੀ ਹੈ। ਦਿਲਾਂ ਦੀਆਂ ਸਾਂਝਾਂ ਖਤਮ ਹੋ ਜਾਂਦੀਆਂ। ਗੱਲ ਟਾਲਣੇ ਵਾਲੀ ਬਰਦਾਸ਼ਤਗੀ ਹਰੇਕ 'ਚ ਨਹੀਂ ਹੈਗੀ। ਹੁਣ ਕਿੰਨੇ ਵੀਰ ਹੁੰਦੇ ਨੇ ਜਿਹੜੇ ਵੱਡੇ ਵੱਡੇ ਪਰਿਵਾਰ ਚਲਾਉਂਦੇ ਨੇ, ਉਹਨਾਂ ਦੀਆਂ ਜਨਾਨੀਆਂ ਵੀ ਜ਼ਰੂਰ ਉਹਨਾਂ ਨੂੰ ਆਪਣਾ ਦਿਨ ਦਾ ਸਾਰਾ ਸੱਭਿਆਚਾਰਕ ਪ੍ਰੋਗਰਾਮ ਦੱਸਦੀਆਂ ਹੋਣੀਆਂ ਸ਼ਾਮ ਨੂੰ ਵੀ ਭਾਈ ਦਿਨ 'ਚ ਮੇਰੇ ਨਾਲ ਆਹ ਹੋਈ ਹੈ, ਦਿਨ 'ਚ ਆਹ ਹੋਈ ਹੈ। ਪਰ ਸ਼ਾਮ ਨੂੰ ਆਦਮੀ ਪਤਾ ਕੀ ਕਹਿੰਦਾ, ਚੱਲ ਕੋਈ ਨਾ ਭਗਵਾਨ, ਤਾਂ ਕੀ ਹੈ ਜੇ ਉਹਨੇ ਕਹਿਤਾ ਤੂੰ ਚੁੱਪ ਕਰ, ਤੇਰਾ ਕੀ ਘਸ ਜੂ। ਇਹਨਾਂ ਨੂੰ ਗੱਲਾਂ ਟਾਲਣ ਕਹਿੰਦੇ ਆ, ਕਲੇਸ਼ ਮਿਟਾਉਣ ਕਹਿੰਦੇ ਆ। ਇਹ ਖੂਬੀ ਹਰ ਕਿਸੇ 'ਚ ਨਹੀਂ ਹੁੰਦੀ।
ਕਹਿੰਦੇ ਜਿਨ੍ਹਾਂ ਘਰਾਂ 'ਚ ਗੱਲਾਂ ਜਿਨ੍ਹਾਂ ਘਰਾਂ 'ਚ ਜਿਨ੍ਹਾਂ ਘਰਾਂ 'ਚ ਗੱਲਾਂ ਟਾਲੀਆਂ ਜਾਂਦੀਆਂ ਨੇ ਨਾ, ਉਹਨਾਂ ਘਰਾਂ 'ਚ ਏਕਾ ਬਹੁਤ ਲੰਮਾ ਸਮਾਂ ਨਿਭਦਾ ਹੈ, ਪਰਿਵਾਰ ਦਾ ਇਤਫਾਕ ਬਹੁਤ ਲੰਮਾ ਸਮਾਂ ਨਿਭਦਾ ਹੈ। ਇਹ ਮੈਂ ਤਾਂ ਕਹਿੰਦੀ ਹਾਂ ਬਰਦਾਸ਼ਤਗੀ ਗੱਲਾਂ ਟਾਲਣੇ ਵਾਲੀ ਜਨਾਨੀ 'ਚ ਵੀ ਚਾਹੀਦੀ ਹੈ, ਆਦਮੀ 'ਚ ਵੀ ਚਾਹੀਦੀ ਹੈ। ਸਭ ਤੋਂ ਵੱਧ ਕਲੇਸ਼ ਉਹਨਾਂ ਘਰਾਂ 'ਚ ਪੈਂਦਾ ਹੈ ਜਿਨ੍ਹਾਂ ਘਰਾਂ 'ਚ ਕੰਨਾਂ ਦੇ ਕੱਚੇ ਆਦਮੀ ਨੇ, ਬਗੈਰ ਰੋਬ ਤੋਂ ਆਦਮੀ ਨੇ, ਜਨਾਨੀ ਦੇ ਕਹਿਣ 'ਤੇ ਚੱਲਦੇ ਨੇ। ਮੈਂ ਤੁਹਾਨੂੰ ਦੱਸਦੀ ਹਾਂ ਵੀ ਇੱਕਣੇ ਮੇਰਾ ਤੇ ਸਰਦਾਰ ਜੀ ਦਾ ਇੱਕ ਵੀਰ ਨਾਲ ਵਾਹ ਪਿਆ, ਕਿਤੇ ਰਿਸ਼ਤੇ ਦੀ ਗੱਲ ਚੱਲੀ ਤੀ ਕਿਸੇ ਦੀ, ਤਾਂ ਅਸੀਂ ਵੀ ਉੱਥੇ ਤੁਰੰਤ ਹੈਗੇ ਤੇ ਕਿਸੇ ਕੁੜੀ ਦੀ ਦੇਖ ਦਿਖਈਆ ਜਿਹਾ ਹੋਇਆ। ਤਾਂ ਜਿਹੜਾ ਮੁੰਡੇ ਦਾ ਪਿਓ ਤਾ, ਉਹਨੇ ਕੁੜੀ ਵਾਲਿਆਂ ਨੂੰ ਪਤਾ ਕੀ ਕਿਹਾ? ਮੈਂ ਤੁਹਾਨੂੰ ਦੱਸਦੀ ਹਾਂ, ਬੰਦੇ 'ਚ ਇੰਨੀ ਜੁਰਤ ਚਾਹੀਦੀ ਹੈ, ਜੁਰਤ ਹਰ ਕਿਸੇ 'ਚ ਨਹੀਂ ਹੈਗੀ। ਪਿੱਠ ਪਿੱਛੇ ਤਾਂ ਅਗਲਾ ਥਾਣੇਦਾਰ ਨੂੰ ਵੀ ਗਾਲਾਂ ਕੱਢੀ ਜਾਂਦਾ, ਗੱਲ ਮੂੰਹ 'ਤੇ ਕਰਨ ਦੀ ਹੈ। ਉਸ ਵੀਰ ਨੇ, ਮੁੰਡੇ ਦੇ ਪਿਓ ਨੇ ਕੀ ਕਿਹਾ ਕੁੜੀ ਵਾਲਿਆਂ ਨੂੰ? ਕਹਿੰਦਾ ਵੀ ਦੇਖੋ, ਧੀ ਲਿਜਾਣੀ ਆ ਤੁਹਾਡੀ ਦੋ ਕੱਪੜਿਆਂ 'ਚ, ਦਾਜ ਦਹੇਜ ਦੇ ਮੈਂ ਬਿਲਕੁਲ ਐਂਟੀ ਹਾਂ, ਸੇਵਾ ਕਹੋ ਮੈਂ ਖੁਦ ਕਰ ਲੂੰਗਾ ਸਾਰੀ, ਤੁਸੀਂ ਸਿਰਫ ਸਾਰੇ ਬਣ ਠਣ ਕੇ ਆ ਜਿਓ। ਕੁੜੀ ਮੈਨੂੰ ਇੱਜ਼ਤ ਪੱਖੋਂ ਵੀ ਰੁਪਈਏ ਵਰਗੀ ਚਾਹੀਦੀ ਹੈ ਅੱਜ ਵੀ, ਵਿਆਹ ਤੋਂ ਬਾਅਦ ਵੀ। ਨੰਬਰ ਦੋ 'ਤੇ ਸਾਡੇ ਘਰ 'ਚ ਜਨਾਨੀਆਂ ਦੀ ਨਹੀਂ ਚੱਲਦੀ। ਜੇ ਸਾਡੇ ਘਰ 'ਚ ਪੰਦਰਾਂ ਸਾਲ ਦੇ ਜਵਾਕ ਨੇ ਵੀ ਕਿਤੇ ਜ਼ਬਾਨ ਕਰਤੀ ਨਾ, ਸਾਡਾ ਪਿਓ ਨੱਬੇ ਸਾਲ ਦਾ ਹੈ, ਉਹ ਜ਼ਬਾਨ 'ਤੇ ਫੁੱਲ ਚਾੜ੍ਹਦਾ। ਸਾਡੇ ਘਰ 'ਚ ਪੰਦਰਾਂ ਸਾਲ ਦੇ ਬੱਚੇ ਦੀ ਵੀ ਗੱਲ ਜਨਾਨੀਆਂ ਨਹੀਂ ਥੱਲ ਸਕਦੀਆਂ। ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਧੀ ਨੂੰ ਸ਼ਗਨ ਪਾਉਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਕੱਲ੍ਹ ਨੂੰ ਇਹ ਧੀ ਭੈਣ ਕਹੇ ਵੀ ਮੈਂ ਆਦਮੀਆਂ ਤੋਂ ਮੂਹਰੇ ਹੋ ਕੇ ਗੱਲ ਕਰਨੀ ਆ, ਕਹਿੰਦਾ ਇਹ ਨਾ ਹੋਵੇ ਵੀ ਵਿਆਹ ਤੋਂ ਬਾਅਦ ਵੀ ਆਪਣੇ ਰਿਸ਼ਤੇ ਖਿੰਡ ਜਾਣ। ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਧੀ ਨੂੰ ਘਰ 'ਚ ਆਦਰ, ਮਾਣ, ਸਲਾਹ ਸਭ ਕੁਛ ਹੋਊਗਾ, ਸਾਰਾ ਸਤਿਕਾਰ ਧੀ ਬਣਾ ਕੇ ਰੱਖਾਂਗੇ, ਪਰ ਆਦਮੀਆਂ ਦੇ ਕੰਮਾਂ 'ਚ ਦਖਲਅੰਦਾਜ਼ੀਆਂ ਨਹੀਂ। ਇਹ ਸਾਡੇ ਘਰ ਦਾ ਰਿਵਾਜ ਨਹੀਂ ਹੈਗਾ। ਜਿੱਥੇ ਆਦਮੀ ਗੱਲ ਕਰਨਗੇ ਉੱਥੇ ਆਦਮੀ ਉਹ ਕਰਨਗੇ, ਜਿੱਥੇ ਜਨਾਨੀਆਂ ਦੀ ਗੱਲ ਹੈ ਉੱਥੇ ਅਸੀਂ ਖੁਦ ਇਹਨਾਂ ਨੂੰ ਮੂਹਰੇ ਕਰਾਂਗੇ। ਇਹ ਸਾਡੇ ਘਰ ਦਾ ਰਿਵਾਜ ਨਹੀਂ।
ਉੱਥੇ ਤੋਂ ਕੁੜੀ ਵਾਲਿਆਂ ਦੇ ਪੈਰ ਹਿੱਲ ਗਏ ਤੇ। ਠੀਕ ਹੈ ਜੀ, ਸੋ ਇਹ ਗੱਲਾਂ ਜਿਨ੍ਹਾਂ ਘਰਾਂ 'ਚ ਆਦਮੀਆਂ 'ਚ ਜੁਰਤ ਹੈ, ਉਹਨਾਂ ਘਰਾਂ 'ਚ ਕਦੇ ਕਲੇਸ਼ ਨਹੀਂ ਪੈਂਦੇ। ਉੱਥੇ ਤੀਵੀਆਂ ਦੀਆਂ ਨਜਾਇਜ਼ ਗੱਲਾਂ ਸੁਣ ਕੇ ਵਖੇੜੇ ਨਹੀਂ ਖੜ੍ਹੇ ਹੁੰਦੇ। ਹੁਣ ਮਾਂ ਨੂੰ ਕਿਹਾ ਜਾਂਦਾ ਵੀ ਤੈਂ ਖਾ ਲਿਆ ਮੇਰਾ ਆਦਮੀ। ਬਿਲਕੁਲ ਨਹੀਂ ਕੋਈ ਕਿਸੇ ਨੂੰ ਖਾਂਦਾ। ਇਕਜੁੱਟ ਹੋ ਕੇ ਰਹੋ, ਕੋਈ ਗੱਲ ਨਹੀਂ, ਜੋ ਕਰਮਾਂ 'ਚ ਤਾਂ ਜੋ ਉਸ ਬੱਚੇ ਦੇ ਸਵਾਸ ਪਰਮਾਤਮਾ ਨੇ ਬਖਸ਼ੇ ਤੇ ਉਹ ਆਪਣੇ ਪੂਰੇ ਕਰਕੇ ਲੰਘ ਗਿਆ, ਪਰ ਤੁਸੀਂ ਆਪਣਾ ਜੋ ਰਹਿੰਦਾ ਸਮਾਂ ਉਹ ਖਰਾਬ ਨਾ ਕਰੋ। ਠੀਕ ਹੈ, ਜੇ ਉਹ ਚਲੇ ਗਿਆ, ਉਹਦਾ ਸਾਰਾ ਕੁਛ ਉਰੀ ਪਿਆ, ਉਹਦਾ ਪੁੱਤ ਹੈ ਜਿਹੜਾ ਉਹ ਸਭ ਕਾਸੇ ਦਾ ਮਾਲਕ ਹੈ। ਬਜ਼ੁਰਗਾਂ ਨੂੰ ਨਾਲ ਰੱਖ ਕੇ ਆਪਣਾ ਸਮਾਂ ਬਤੀਤ ਕਰੋ। ਚੰਗੀਆਂ ਮਾੜੀਆਂ ਨਾ ਸੱਸ ਨੂੰਹ ਨੂੰ ਕਹੇ, ਨਾ ਨੂੰਹ ਸੱਸ ਨੂੰ ਕਹੇ। ਠੀਕ ਹੈ ਜੀ, ਵਕਤ ਹੈ ਜਿਹੜਾ ਵਕਤ ਪਾਉਂਦਾ ਉਹੀ ਵਕਤ ਕਟਾਉਂਦਾ। ਰਲ ਮਿਲ ਕੇ ਸਮਾਂ ਕੱਢ ਲਓ। ਸਮਾਂ ਜਿਹੜਾ ਇੱਦਾਂ ਦਾ ਭਿਆਨਕ ਸਮਾਂ ਹੁੰਦਾ, ਸਾਡੇ ਘਰ 'ਤੇ ਸਮਾਂ ਇਹ ਪੈਂਦਾ, ਇਹ ਰਲ ਮਿਲ ਕੇ ਨਿਕਲਦਾ। ਇਹ ਸਮਾਂ ਰਲ ਮਿਲ ਕੇ ਕੱਟ ਹੁੰਦਾ ਹੁੰਦਾ ਪਰਮਾਤਮਾ ਦੇ ਭਾਣੇ 'ਚ ਰਹਿ ਕੇ ਅਤੇ ਉਹਦਾ ਓਟ ਆਸਰਾ ਤੱਕ ਕੇ। ਅਸੀਂ ਇਹ ਸੋਚੀਏ ਵੀ ਸਾਡੇ ਘਰ ਦੇ ਕਲੇਸ਼ ਨੇ ਘਰ ਦੀ ਨੀਂਹ ਹਿਲਾ ਕੇ ਰੱਖਤੀ, ਗਾਹਾਂ ਨੂੰ ਤੰਦਰੁਸਤੀ ਰਹੇ, ਅਸੀਂ ਕਲੇਸ਼ ਨਾ ਕਰੀਏ। ਕਹਿੰਦੀ ਵੀ ਮੇਰਾ ਜਿਹੜਾ ਪੋਤਾ ਏ ਸੋਲ੍ਹਵੇਂ ਸਾਲ 'ਚ ਹੈ। ਦੇਖੋ, ਜਿਹੜੀ ਮਾਂ ਦਾ ਪੁੱਤ ਸੋਲਾਂ ਸਾਲ ਦਾ ਹੋਵੇ, ਨਾ ਉਹ ਉੱਧਰ ਜੋਗੀ ਨਾ ਉੱਧਰ ਜੋਗੀ, ਉਹਦੇ ਕੋਲ ਇੱਕੋ ਇੱਕ ਰਾਹ ਏ ਵੀ ਸੱਚੇ ਪਾਤਸ਼ਾਹ ਦਾ ਓਟ ਆਸਰਾ ਤੱਕ ਕੇ ਪੰਜ ਸੱਤ ਸਾਲ ਢਿੱਡ ਨੂੰ ਗੱਠ ਦੇ ਕੇ ਕੱਢ ਲਵੇ, ਇੰਨੇ ਨੂੰ ਪੁੱਤ ਨੇ ਵਿਆਹੁਣ ਜੋਗਾ ਹੋ ਜਾਣਾ, ਹੋਇਆ ਪੁੱਤ ਜਵਾਨ, ਘਰ ਉੱਡੇ ਦਾ ਉੱਡਾ। ਪਰ ਸਮੇਂ ਨੂੰ ਟੇਢ ਦੇਣੀ ਬਣਦੀ ਹੈ। ਜਿੰਨਾ ਚਿਰ ਅਸੀਂ ਸਮੇਂ ਨੂੰ ਟੇਢ ਨਹੀਂ ਨਾ ਦਿੰਦੇ, ਓਨਾ ਚਿਰ ਅਸੀਂ ਖੁਸ਼ੀ-ਖੁਸ਼ੀ ਨਹੀਂ ਰਹਿ ਸਕਦੇ। ਇੱਕ ਦੂਏ ਦੀ ਗੱਲ ਨੂੰ ਟਾਲਣਾ ਸਿੱਖਿਆ ਕਰੋ। ਠੀਕ ਹੈ, ਗੁੱਸਾ ਆ ਜਾਂਦਾ ਸਾਨੂੰ, ਪਰ ਗੁੱਸਾ ਉਦੋਂ ਆਵੇ ਜਦੋਂ ਸਿਰੋਂ ਪਾਣੀ ਲੰਘ ਜਾਵੇ। ਜੇ ਹੁਣ ਤੁਸੀਂ ਸਿਰੋਂ ਪਾਣੀ ਰੋਜ਼ ਲੰਘਾਉਣਾ ਹੈ, ਫਿਰ ਤਾਂ ਨਹੀਂ ਕੋਈ ਹੀਲਾ ਵੀ। ਸੋਈ ਗੱਲਾਂ ਹੈ। ਚਲੋ ਮਹਾਰਾਜ ਇਹੋ ਜਿਹਾ ਵਕਤ ਕਿਸੇ ਦੁਸ਼ਮਣ 'ਤੇ ਵੀ ਨਾ ਪਾਵੇ। ਠੀਕ ਹੈ ਜੀ, ਬਈ ਬਹੁਤ ਘਰ ਇਹੋ ਜਿਹੇ ਆ ਜਿਹੜੇ ਇਹੋ ਜਿਹਾ ਸੰਤਾਪ ਭੋਗਦੇ ਆ, ਪਰ ਅਸੀਂ ਰਲ ਮਿਲ ਕੇ ਸਮਾਂ ਕੱਢੀਏ। ਠੀਕ ਹੈ ਜੀ, ਚਲੋ ਇਹ ਗੱਲਾਂ ਤੀਆਂ, ਇਹ ਬਾਤਾਂ ਤੀਆਂ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਤਾਂ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।